ਜੱਟਾਂ ਦੇ ਪੁੱਤ ਆ ਗਏ ਦਿੱਲੀ ਰਾਸ਼ਨ ਪਾਣੀ ਲੈ ਕੇ, ਮੋਦੀ ਕਮਲੇ ਨੂੰ ਚੱਕ ਲੋ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ ਚੱਕ ਲੋ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ। ਇਹ ਚੋਰਾਂ ਦਾ ਯਾਰ ਨੀ ਬੱਲਗੇ, ਗੱਲ ਨਹੀਂ ਸੁਣਦਾ ਸਾਡੀ, ਵਿੱਚ ਗੁੱਸੇ ਦੇ ਲਾਏ ਧਰਨੇ, ਇਹ ਕਰਦਾ ਬਰਬਾਦੀ। ਚਾਰ ਚਪੇਰਿਓਂ ਰੋਕੀ ਦਿੱਲੀ, ਅਈ ਸੜਕਾਂ ਤੇ ਬਹਿ ਕੇ, ਮੋਦੀ ਕਮਲੇ ਨੂੰ ਚੱਕ ਲੋ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ ਚੱਕ ਲੋ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ। ਚੌਂ ਮਹੀਨਿਆਂ ਦੇ ਲੱਗਦੇ ਧਰਨੇ, ਇਹਨੂੰ ਸਮਝ ਨਾ ਆਈ, ਝੂਠੀਆਂ ਮੀਟਿੰਗਾਂ ਕਰਦਾ ਫਿਰਦਾ, ਫਰਕ ਪਿਆ ਨਾ ਕਾਈ। ਮਨ ਦੀ ਬਾਤ ਸੁਣਾਉਂਦਾ ਫਿਰਦਾ, ਦੂਰ ਸਾਡੇ ਤੋਂ ਰਹਿ ਕੇ, ਮੋਦੀ ਕਮਲੇ ਨੂੰ ਚੱਕ ਲੋ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ ਚੱਕ ਲੋ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ। ਝੂਠ ਬਹਾਨੇ ਲੈ ਗਿਆ ਵੋਟਾਂ, ਕਾਲਾ ਧਨ ਨਹੀਂ ਆਇਆ, ਹਰ ਬੰਦੇ ਦਾ ਕਹਿੰਦੇ ਖਾਤਾ ਬੈਂਕਾਂ ਵਿੱਚ ਖਲਵਾਇਆ। ਕਰਕੇ ਵਾਅਦੇ ਮੁੱਕਰ ਗਿਆ ਏ ਹੁਣ ਕੁਰਸੀ ਤੇ ਬਹਿ ਕੇ, ਮੋਦੀ ਕਮਲੇ ਨੂੰ ਚੱਕ ਲੋ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ ਚੱਕ ਲੋ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ। ਇਹ ਗੁਜਰਾਤੀ ਬਾਬੂ ਚੱਲ ਗਏ, ਸਾਰ ਦਿਲਾਂ ਦੀ ਨਾ ਜਾਣੇ, ਆ ਜੱਟਾਂ ਦਾ ਗੁੱਸਾ ਭੈੜਾ, ਛੱਡੂ ਚਬਾ ਕੇ ਦਾਣੇ। ਵੇਖ ਥਾਣੇ ਨੇ ਗੀਤ ਲਿਖਿਆ ਵਿੱਚ ਫਿਕਰਾਂ ਦੇ ਪੈ ਕੇ, ਮੋਦੀ ਕਮਲੇ ਨੂੰ ਚੱਕ ਲੋ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ ਚੱਕ ਲੋ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ। ਠੀਕ ਆ, ਪਹੁੰਚ।
ਬਹੁਤ ਵਧੀਆ।